ਸੋ ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ Malwa mv tv ਅਤੇ ਨਿਊਜ਼ ਟੂਡੇ ਪੰਜਾਬ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਡਾਕਟਰ ਭੀਮ ਰਾਓ ਅੰਬੇਦਕਰ ਸਰਕਾਰੀ ਕਾਲਜ ਰੋਸ਼ਨਵਾਲਾ ਦੀਆਂ। ਜੀ ਬਿਲਕੁਲ, ਜਾਣਕਾਰੀ ਦੇ ਦਈਏ ਕਿ ਡਾਕਟਰ ਭੀਮ ਰਾਓ ਅੰਬੇਦਕਰ ਸਰਕਾਰੀ ਕਾਲਜ ਦੇ ਵਿੱਚ ਅੱਜ ਪ੍ਰਿੰਸੀਪਲ ਵਜੋਂ ਡਾਕਟਰ ਰਚਨਾ ਭਾਰਦਵਾਜ ਵੱਲੋਂ ਅੱਜ ਜਿਹੜਾ ਆਪਣਾ ਅਹੁਦਾ ਜਿਹੜਾ ਸੰਭਾਲਿਆ ਗਿਆ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਟੀਚਰ ਸਾਹਿਬਾਨ ਨੇ ਜਿਹੜੇ ਫੁੱਲਾਂ ਦਾ ਗੁਲਦਸਤਾ ਦੇ ਕੇ ਡਾਕਟਰ ਰਚਨਾ ਭਾਰਦਵਾਜ ਦਾ ਜਿਹੜਾ ਸਵਾਗਤ ਹੈ ਉਹ ਕਰ ਰਹੇ ਨੇ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਿਹਾ ਕਿ ਅੱਜ ਡਾਕਟਰ ਰਚਨਾ ਭਾਰਦਵਾਜ ਜੀ ਵੱਲੋਂ ਜਿਹੜਾ ਆਪਣਾ ਸਰਕਾਰੀ ਭੀਮ ਰਾਓ ਅੰਬੇਦਕਰ ਕਾਲਜ ਦੇ ਵਿੱਚ ਜਿਹੜਾ ਆਪਣਾ ਕਮਾਨ ਹੈ ਜਿਹੜੀ ਸੰਭਾਲੀ ਗਈ ਹੈ। ਇਸ ਮੌਕੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨੇ ਦੱਸਿਆ ਕਿ ਕਿ ਉਹਨਾਂ ਦੇ ਵੱਲੋਂ ਕਾਲਜ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਜਿਹੜੇ ਵਿੱਦਿਆ ਨੂੰ ਲੈ ਕੇ ਉਪਰਾਲੇ ਨੇ ਜਿਹੜੇ ਉਹ ਕੀਤੇ ਜਾਣਗੇ ਤੇ ਹਰ ਇੱਕ ਬੱਚਿਆਂ ਦੇ ਲਈ ਉਹਨਾਂ ਲਈ ਜਿਹੜੇ ਉਪਰਾਲੇ ਉਹ ਕਰੇ ਜਾਣਗੇ ਤਾਂ ਜੋ ਕਿਸੇ ਵੀ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਮੁਸ਼ਕਿਲ ਹੈ ਉਹ ਨਾ ਆਵੇ। ਉੱਥੇ ਹੀ ਉਹਨਾਂ ਨੇ ਲੜਕੀਆਂ ਦੀ ਸਹਾਇਤਾ ਨੂੰ ਲੈ ਕੇ ਵੀ ਗੱਲਬਾਤ ਕੀਤੀ। ਸੋ ਦੇਖ ਸਕਦੇ ਹੋ ਸਟੂਡੈਂਟ ਨੇ ਜਿਹੜੇ ਉਹ ਟੀਚਰ ਸਾਹਿਬਾਨਾਂ ਦਾ, ਪ੍ਰਿੰਸੀਪਲ ਮੈਡਮ ਦਾ ਮੂੰਹ ਮਿੱਠਾ ਜਿਹੜਾ ਕਰਵਾਉਂਦੇ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਟੀਚਰਾਂ ਦੇ ਨਾਲ ਵੀ ਜਿਹੜੀ ਗੱਲਬਾਤ ਕੀਤੀ ਹੈ, ਉਹਨਾਂ ਦੇ ਵੱਲੋਂ ਵੀ ਪ੍ਰਿੰਸੀਪਲ ਮੈਡਮ ਦਾ ਜਿਹੜਾ ਧੰਨਵਾਦ ਹੈ ਕੀਤਾ ਗਿਆ। ਹੋਰ ਵੀ ਇਸ ਮੌਕੇ ਕੀ ਕਿਹਾ, ਆਓ ਤੁਸੀਂ ਵੀ ਸੁਣ ਲਓ। ਕਿ ਉਹਨਾਂ ਦੇ ਵੱਲੋਂ ਕਾਲਜ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਜਿਹੜੇ ਵਿੱਦਿਆ ਨੂੰ ਲੈ ਕੇ ਉਪਰਾਲੇ ਨੇ ਜਿਹੜੇ ਉਹ ਕੀਤੇ ਜਾਣਗੇ ਤੇ ਹਰ ਇੱਕ ਬੱਚਿਆਂ ਦੇ ਲਈ ਉਹਨਾਂ ਲਈ ਜਿਹੜੇ ਉਪਰਾਲੇ ਉਹ ਕਰੇ ਜਾਣਗੇ ਤਾਂ ਜੋ ਕਿਸੇ ਵੀ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਮੁਸ਼ਕਿਲ ਹੈ ਉਹ ਨਾ ਆਵੇ। ਉੱਥੇ ਹੀ ਉਹਨਾਂ ਨੇ ਲੜਕੀਆਂ ਦੀ ਸਹਾਇਤਾ ਨੂੰ ਲੈ ਕੇ ਵੀ ਗੱਲਬਾਤ ਕੀਤੀ। ਸੋ ਦੇਖ ਸਕਦੇ ਹੋ ਸਟੂਡੈਂਟ ਨੇ ਜਿਹੜੇ ਉਹ ਟੀਚਰ ਸਾਹਿਬਾਨਾਂ ਦਾ, ਪ੍ਰਿੰਸੀਪਲ ਮੈਡਮ ਦਾ ਮੂੰਹ ਮਿੱਠਾ ਜਿਹੜਾ ਕਰਵਾਉਂਦੇ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਟੀਚਰਾਂ ਦੇ ਨਾਲ ਵੀ ਜਿਹੜੀ ਗੱਲਬਾਤ ਕੀਤੀ ਹੈ, ਉਹਨਾਂ ਦੇ ਵੱਲੋਂ ਵੀ ਪ੍ਰਿੰਸੀਪਲ ਮੈਡਮ ਦਾ ਜਿਹੜਾ ਧੰਨਵਾਦ ਹੈ ਕੀਤਾ ਗਿਆ। ਹੋਰ ਵੀ ਇਸ ਮੌਕੇ ਕੀ ਕਿਹਾ, ਆਓ ਤੁਸੀਂ ਵੀ ਸੁਣ ਲਓ।
ਹਾਂਜੀ ਮੈਮ, ਤੁਹਾਡਾ ਨੇਮ ਜੀ?
ਮੇਰਾ ਨਾਮ ਪ੍ਰੋਫੈਸਰ ਰਚਨਾ ਭਾਰਦਵਾਜ।
ਜੀ।
Subject is chemistry, associate professor, Government Mahindra College Patiala ਤੋਂ ਰੱਖੀ ਹੋਈ ਹੈ ਇੱਥੇ ਮੇਰੀ ਐਜ਼ ਅ ਪ੍ਰਿੰਸੀਪਲ।
ਠੀਕ ਹੈ ਮੈਮ, ਅੱਜ ਤੁਸੀਂ ਇੱਥੇ ਰੋਸ਼ਨਵਾਲਾ ਪਿੰਡ ਵਿਖੇ ਜਿਹੜਾ ਸਰਕਾਰੀ ਕਾਲਜ ਹੈ ਉਸ ਦੇ ਤੁਸੀਂ ਬਤੌਰ ਪ੍ਰਿੰਸੀਪਲ ਤੁਸੀਂ ਜੁਆਇਨਿੰਗ ਕੀਤੀ ਹੈ ਤੇ ਮੈਮ ਕਿਹੜੇ ਕਿਹੜੇ ਵਿਜ਼ਨ ਲੈ ਕੇ ਇਸ ਕਾਲਜ ਦੇ ਵਿੱਚ ਤੁਸੀਂ ਅੱਗੇ ਵਧੋਗੇ?
ਮੈਂ ਲਗਭਗ ਤੀਹ ਸਾਲ ਸਰਕਾਰੀ ਮਹਿੰਦਰਾ ਕਾਲਜ ਪਟਿਆਲਾ ਜੌਬ ਕੀਤੀ ਹੈ ਐਂਡ ਕਾਫੀ ਸਾਰੇ ਐਕਸਪੀਰੀਅੰਸ ਉੱਥੇ ਮੈਂ ਕੰਮ ਕਰਦੇ ਹੋਏ ਗੇਨ ਕੀਤੇ ਹੈ ਤੇ ਨਾ ਉਹ ਹੁਣ ਮੇਰੀ ਪਦੋन्ਨਤੀ ਕਰ ਇੱਥੇ ਹੋਈ ਹੈ ਬਾਬਾ ਸਾਹਿਬ doctor B R Ambedkar college Roshanwala.
ਤੇ ਇੱਥੇ ਜਦੋਂ ਮੈਂ ਐਂਟਰ ਹੋਈ ਹਾਂ ਤੇ ਮੈਂ ਦੇਖਿਆ ਹੈ ਕਿ ਇੱਥੇ ਇੱਕ ਬਿਲਡਿੰਗ ਬਹੁਤ ਸੋਹਣੀ ਹੈ, ਬੜੀ ਫੈਸਿਲਿਟੀਜ਼ ਆਲਮੋਸਟ ਸਾਰੀ ਚੰਗੀਆਂ ਹੈਗੀ ਹੈ।
ਹੂੰ
ਮੇਰੀ ਇੰਟਰੈਕਸ਼ਨ ਬੱਚਿਆਂ ਨਾਲ ਵੀ ਹੋਈ ਹੈ, ਟੀਚਰਸ ਨਾਲ ਵੀ ਹੋਈ ਤੇ ਸਟਾਫ ਨਾਲ ਮੇਰੀ ਇੰਟਰੈਕਸ਼ਨ ਹੋਈ ਹੈ। ਤੇ ਇੱਥੇ ਮੈਂ ਦੇਖ ਰਹੀ ਹਾਂ ਕੈਂਪਸ ਬਹੁਤ ਸੋਹਣਾ ਹੈ, ਪਰ ਕੁਝ ਫੈਸਿਲਿਟੀਜ਼ ਦੀ ਹੋ ਸਕਦਾ ਘਾਟ ਹੋ ਸਕਦੀ ਹੈ, ਜਿਵੇਂ ਲਾਇਬ੍ਰੇਰੀ ਫੈਸਿਲਿਟੀਜ਼।
ਜੀ
ਮੈਂ ਜਾਊਂਗੀ ਤੇ ਮੈਂ ਦੇਖੂੰਗੀ ਕਿੱਥੇ ਕੀ ਹੈ, ਤੇ ਅਸੀਂ ਉਪਰਾਲਾ ਕਰਾਂਗੇ ਕਿ ਅਸੀਂ ਇੱਥੇ ਵੀ ਵਧੀਆ ਫੈਸਿਲਿਟੀ ਕ੍ਰੀਏਟ ਕਰੀਏ। ਬੱਚਿਆਂ ਤੋਂ ਉਹਨਾਂ ਦੀ ਪ੍ਰੋਬਲਮਸ ਪੁੱਛ ਕੇ ਅਸੀਂ ਪੂਰਾ ਉੱਦਮ ਕਰਾਂਗੇ ਕਿ ਉੱਥੇ ਵੀ ਅਸੀਂ ਕੋਈ ਨਾ ਕੋਈ ਚੰਗਾ ਕੰਮ ਕਰੀਏ, ਤਾਂ ਕਿ ਬੱਚਿਆਂ ਦੇ ਭਵਿੱਖ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਉਹਨਾਂ ਨਾਲ ਤਾਲਮੇਲ ਕਾਇਮ ਕਰ ਸਕੀਏ।
ਬਿਲਕੁਲ। ਮੈਮ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਅ, ਵਿਦਿਆਰਥੀ ਨੇ ਜ਼ਿਆਦਾਤਰ ਉਹ ਪ੍ਰਾਈਵੇਟ ਕਾਲਜਾਂ ਦਾ ਰੁਖ ਕਰਦੇ ਨੇ, ਮਹਿੰਗੇ ਮਹਿੰਗੇ ਕੋਰਸਸ ਨੇ, ਤੁਹਾਨੂੰ ਲੱਗਦਾ ਵੀ ਸਰਕਾਰੀ ਕਾਲਜ ਵੀ ਉਹਨਾਂ ਪ੍ਰਾਈਵੇਟ ਕਾਲਜਾਂ ਨੂੰ ਮਾਤ ਪਾਉਣਗੇ ਸਿੱਖਿਆ ਦੇ ਪੱਧਰ ਦੇ ਮਾਧਿਅਮ ਨਾਲ ਦੇਖਿਆ ਜਾਵੇ ਜੇਕਰ?
ਦੇਖੋ ਜੀ, ਮੈਂ ਤੀਹ ਸਾਲ, ਜਿਵੇਂ ਮੈਂ ਤੁਹਾਨੂੰ ਦੱਸਿਆ, ਮੈਂ ਸਰਕਾਰੀ ਮਹਿੰਦਰਾ ਕਾਲਜ 'ਚ ਹੀ ਕੰਮ ਕੀਤਾ ਹੈ।
ਜੀ
It's a government college, but ਅਸੀਂ ਉੱਥੇ ਟੀਚਰਸ ਇੰਨੇ ਚੰਗੇ ਤਰੀਕੇ ਨਾਲ ਉਸ ਕਾਲਜ ਨੂੰ ਉਚਾਈਆਂ ਤੱਕ ਲੈ ਗਏ ਹੈ ਕਿ ਅੱਜ ਵੀ ਉਹ ਪ੍ਰਾਈਵੇਟ ਕਾਲਜਾਂ ਨੂੰ ਮਾਤ ਕਰਦਾ ਹੈ।
ਜੀ
ਸਾਡੇ ਕੋਲ ਸਭ ਤੋਂ ਜ਼ਿਆਦਾ ਬੱਚੇ ਹੁੰਦੇ ਹੈ। ਇਹ ਗੱਲ ਨਹੀਂ ਹੈ ਕਿ ਸਰਕਾਰੀ ਕਾਲਜਾਂ 'ਚ ਪੜ੍ਹਾਈ ਚੰਗੀ ਨਹੀਂ ਹੈ, ਟੀਚਰਸ ਚੰਗੇ ਨਹੀਂ ਹੈ, ਵੈਲ ਕੁਆਲੀਫਾਈਡ ਸਟਾਫ ਹੈ, ਟੀਚਰਸ ਹੈ, ਪਰ ਕਿਤੇ ਕਿਤੇ ਕਈ ਕਈ ਚੀਜ਼ਾਂ ਦੀ ਘਾਟ ਹੈ। ਜਿਵੇਂ ਇੱਥੇ ਮੈਂ ਆਬਜ਼ਰਵ ਕੀਤਾ, ਇੱਥੇ ਟਰਾਂਸਪੋਰਟ ਫੈਸਿਲਿਟੀ ਦੀ ਥੋੜ੍ਹੀ ਜਿਹੀ ਕਮੀ ਹੈ।
ਜੀ
ਜੀ ਜਿਹੜੇ ਮੈਂ ਬੱਚਿਆਂ ਨੂੰ ਪੁੱਛਿਆ ਹੈ, ਉਹਨਾਂ ਨੂੰ ਆਉਣ ਜਾਣ 'ਚ ਥੋੜ੍ਹੀ ਟਰਬਲ ਹੁੰਦੀ ਹੈ, ਤੇ ਹੋ ਸਕਦਾ ਭਵਿੱਖ ਵਿੱਚ ਇਹ ਵੀ ਸੁਧਾਰ ਹੋ ਜਾਏ।
ਹੂੰ ਹੂੰ
ਤੇ ਇਹ ਨਹੀਂ ਹੈ ਕਿ ਗੌਰਮੈਂਟ ਕਾਲਜ ਵਧੀਆ ਕੰਮ ਨਹੀਂ ਕਰ ਰਹੇ, ਉਹ ਜ਼ਿਆਦਾ ਵਧੀਆ ਕੰਮ ਕਰ ਰਹੇ। ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਬੱਚੇ ਪੂਅਰ ਫੈਮਿਲੀ ਤੋਂ ਹੈ, ਉਹਨਾਂ ਨੂੰ ਇਹ ਬੜਾ ਈਜ਼ੀ ਨਹੀਂ ਹੁੰਦਾ ਕਿ ਉਹ ਪ੍ਰਾਈਵੇਟ ਕਾਲਜ 'ਚ ਐਡਮਿਸ਼ਨ ਲੈ ਲਈਏ ਤੇ ਉਹ ਮੋਟੀ ਮੋਟੀ ਫੀਸਾਂ ਦੇਈਏ।
ਜੀ
ਇੱਥੇ ਬੱਚੇ ਨੂੰ ਉਹ ਫੀਸ ਦੀ ਜੋ ਸਹੂਲੀਅਤ ਮਿਲਦੀ ਹੈ ਪ੍ਰੋਪਰ, ਤੇ ਫੈਸਿਲਿਟੀਜ਼ ਵੀ ਪ੍ਰੋਪਰ ਹੈ, ਤੇ ਸਟਾਫ ਕੁਆਲੀਫਾਈਡ ਮਿਲਦਾ ਉਹਨਾਂ ਨੂੰ।
ਹੂੰ ਜੀ
ਤੇ ਮੈਨੂੰ ਨਹੀਂ ਲੱਗਦਾ ਕਿ ਸਰਕਾਰੀ ਕਾਲਜ ਕਿਸੇ ਤਰ੍ਹਾਂ ਸੇ ਪ੍ਰਾਈਵੇਟ ਕਾਲਜ ਨਾਲੋਂ ਕਮ ਹੈਗੇ ਹੈ।
ਠੀਕ ਹੈ। ਤੇ ਮੈਮ, ਤੁਸੀਂ ਅ, ਲੜਕੀਆਂ ਨਾਲ ਵੀ ਇੰਟਰੈਕਸ਼ਨ ਕੀਤੀ ਹੈ, ਜ਼ਿਆਦਾਤਰ ਆਪਾਂ ਕਾਲਜ 'ਚ ਲੜਕੀ ਦੀ ਸੁਰੱਖਿਆ ਨੂੰ ਲੈ ਕੇ ਕਾਫੀ ਜਿਹੜੇ ਸਵਾਲ ਖੜ੍ਹੇ ਹੁੰਦੇ ਨੇ, ਉਸ ਨੂੰ ਲੈ ਕੇ ਤੁਸੀਂ ਕੀ ਉਪਰਾਲਾ ਕਰ ਰਹੇ ਹੋ?
ਜੀ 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 ਹਾਂ, ਐਗਜ਼ੈਕਟਲੀ ਇਹੀ ਮੈਂ ਆਉਂਦੇ ਸਾਰ ਹੀ ਸਟਾਫ ਨਾਲ ਇਹੀ ਡਿਸਕਸ ਕਰ ਰਹੀ ਸੀਗੀ, ਕਿਉਂਕਿ ਇਹ ਥੋੜ੍ਹਾ ਜਿਹਾ ਰਿਮੋਟ ਏਰੀਆ 'ਚ ਪੈਂਦਾ ਹੈ ਕਾਲਜ, ਤੇ ਟਰਾਂਸਪੋਰਟੇਸ਼ਨ ਕੀ ਜਿਵੇਂ ਮੈਂ ਹੁਣੇ ਹੀ ਗੱਲ ਕੀਤੀ ਹੈ ਕਿ ਪ੍ਰੋਬਲਮ ਹੈਗੀ ਹੈ, ਤੇ ਉਹ ਜਿੰਨਾ ਸਟਾਫ ਹੈ ਅਸੀਂ ਇਹਦੇ 'ਚ ਪੂਰਾ ਵਿਚਾਰ ਵਟਾਂਦਰਾ ਕਰਾਂਗੇ ਕਿ ਕਿਵੇਂ ਅਸੀਂ ਗਰਲਸ ਸਟੂਡੈਂਟਸ ਨੂੰ ਪ੍ਰੋਪਰ ਇੱਥੇ ਸਿਕਿਉਰ ਫੀਲ ਕਰਾਵਣ ਤੇ ਨਾਲ ਹੀ ਨਾਲ ਉਹ ਆਪਣੀ ਚੰਗੀ ਪੜ੍ਹਾਈ ਕਰ ਸਕਣ।
ਜੀ
ਇਹ ਮੈਂ ਜ਼ਰੂਰ ਧਿਆਨ ਕਰਾਂਗੀ ਇਹਦੇ ਵਿੱਚ।
ਠੀਕ।
ਇੱਕ ਮਿੰਟ, ਅ, ਹਾਂਜੀ ਸਰ, ਤੁਹਾਡਾ ਨੇਮ ਜੀ?
ਮੇਰਾ ਨਾਮ ਅ, ਅਸ਼ਵਨੀ ਕੁਮਾਰ, ਸਬਜੈਕਟ ਮੈਥਮੈਟਿਕਸ।
ਜੀ। ਜੀ, ਕਾਲਜ ਜੀ?
College Baba Saheb doctor B R Ambedkar government college Roshanwala ਤੋਂ।
ਕਿਸ ਤਰ੍ਹਾਂ ਦੇਖਦੇ ਹੋ ਸਰ, ਅੱਜ ਮੈਮ ਨੇ ਪ੍ਰਿੰਸੀਪਲ ਮੈਮ ਦੀ ਜੁਆਇਨਿੰਗ ਹੋਈ ਹੈ?
ਮੈਂ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਸਾਡੇ ਲਈ ਇਹ ਬੜਾ ਸੁਭਾਗਿਆ ਵਾਲਾ, ਬਹੁਤ ਹੀ ਬਹੁਮੁੱਲਿਆ ਸਮਾਂ ਕਿ ਮੈਡਮ ਡਾਕਟਰ ਪ੍ਰਿੰਸੀਪਲ ਮੈਡਮ ਰਚਨਾ ਭਾਰਦਵਾਜ ਨੇ ਜੁਆਇਨ ਕੀਤਾ। ਇਹ ਸਾਡੇ ਲਈ, ਸਾਰੇ ਸਟਾਫ ਲਈ ਬੜੀ ਖੁਸ਼ੀ ਵਾਲੀ ਗੱਲ ਆ ਤੇ ਅਸੀਂ ਮੈਡਮ ਦਾ ਇੱਥੇ ਜੁਆਇਨਿੰਗ ਕਰਨ ਤੇ ਤਹਿ ਦਿਲੋਂ ਨਿੱਘਾ ਸਵਾਗਤ ਕਰਦੇ ਹਾਂ। ਤੇ ਜਿਵੇਂ ਕਿ ਮੈਂ ਇਸ ਕਾਲਜ ਬਾਰੇ ਚਾਨਣਾ ਪਾਉਂਗਾ ਕਿ ਇਹ ਕਾਲਜ ਚੌਦਾਂ ਅਗਸਤ ਦੋ ਹਜ਼ਾਰ ਇੱਕੀ ਨੂੰ ਇਹਦੀ ਇਨੈਗੋਰੇਸ਼ਨ ਹੋਈ ਸੀ ਤੇ ਸਭ ਨੂੰ ਇਹਦੇ ਇੱਥੇ ਦੋ ਤਰ੍ਹਾਂ ਦੇ ਕੋਰਸ ਆ, ਬੀਏ ਔਰ ਬੀਕਾਮ ਸਟਾਰਟ ਕੀਤੇ ਸੀ।
ਜੀ।
ਤੇ ਇਸ ਦੇ ਵਿੱਚ ਜਿਹੜੀ ਲਾਸਟ ਈਅਰ ਦੀ ਜਿਹੜੀ ਸਟੂਡੈਂਟਸ ਦੀ ਗਿਣਤੀ ਸੀ, ਉਹ ਇੱਕ ਸੌ ਸਤੱਤਰ ਸੀ। ਤੇ ਸਾਨੂੰ ਜਿਵੇਂ ਪਹਿਲੋਂ ਮੈਡਮ ਨੇ ਵੀ ਕਿਹਾ ਹੈ ਕਿ ਸਾਨੂੰ ਹੁਣ ਅਸੀਂ ਡੀਪੀਆਈ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਕਿ ਸਾਨੂੰ ਰੈਗੂਲਰ ਤੌਰ ਤੇ madam doctor Rachna Bhardwaj as a principal ਸਾਡੇ ਕਾਲਜ 'ਚ ਜੁਆਇਨ ਕੀਤਾ। ਉਹਨਾਂ ਦੀ ਰਹਿਨੁਮਾਈ ਹੇਠ, ਉਹਨਾਂ ਦੀਆਂ ਡਾਇਰੈਕਸ਼ਨਾਂ ਦੇ ਹੇਠ ਅਸੀਂ ਆਪਣੀ ਪੂਰੀ ਮਿਹਨਤ ਨਾਲ ਕੰਮ ਕਰਾਂਗੇ ਤੇ ਮੈਡਮ ਜੀ ਦਾ ਜਿ- ਜਿਸ ਤਰ੍ਹਾਂ ਦਾ ਐਕਸਪੀਰੀਅੰਸ ਆ, ਉਸ ਦਾ ਅਸੀਂ ਐਕਚੁਅਲੀ ਬਹੁਤ ਜ਼ਿਆਦਾ ਫਾਇਦਾ ਲਵਾਂਗੇ। ਸਾਨੂੰ madam time to time guide ਕਰਦੇ ਰਹਿਣਗੇ, ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਅਸੀਂ ਕੰਮ ਕਰਾਂਗੇ। ਤੇ
ਬਿਲਕੁਲ ਸਰ, ਅ, ਪਿੰਡਾਂ ਦੇ ਬੱਚਿਆਂ ਪੱਖੋਂ ਦੇਖਿਆ ਜਾਵੇ, ਇਹ ਜਿਹੜਾ ਕਾਲਜ ਹੈ, ਇਹ ਇਹ ਕੋਰਸ ਦੇ ਰਿਗਾਰਡਿੰਗ ਕਿਸ ਤਰ੍ਹਾਂ ਇਹ ਖਿੱਚ ਦਾ ਕੇਂਦਰ ਹੈਗਾ, ਉਸ ਦੇ ਬਾਰੇ ਚਾਨਣਾ ਪਾਉਂਗੇ? ਕਿਹੜੇ ਕਿਹੜੇ ਕੋਰਸਸ ਹੈਗੇ ਨੇ ਇੱਥੇ?
ਸਰ, ਇੱਥੇ ਦੋ ਤਰ੍ਹਾਂ ਦੇ, ਇੱਕ ਵਾਰੀ ਦੋ ਤਰ੍ਹਾਂ ਦੇ ਕੋਰਸ ਆ, ਇੱਕ ਬੀਏ ਔਰ ਬੀਕਾਮ। ਅਸੀਂ ਦੋ ਐਚਈਆਈਐਸ ਦੇ ਕੋਰਸ ਵੀ ਸਟਾਰਟ ਕੀਤੇ ਆ, ਇੱਕ B A aesthetic and beauty therapy ਤੇ ਦੂਸਰਾ ਜਿਹੜਾ ਹੈ ਉਹ B S C medical and lab technology ਦਾ। ਪਰ ਐਕਚੁਅਲੀ ਇਹ ਜਿਹੜਾ ਰੂਰਲ ਦੇ ਵਿੱਚ ਆਉਣ ਕਰਕੇ ਬੱਚਿਆਂ ਦੀ ਜਿਹੜੀ ਗਿਣਤੀ ਆ, ਉਹ ਸਟਾਰਟਿੰਗ ਦੇ ਵਿੱਚ ਜਦੋਂ ਐਡਮਿਸ਼ਨ ਸਟਾਰਟ ਹੁੰਦੀ ਆ, ਜਿਵੇਂ ਹੁਣ ਚੱਲ ਰਹੀ ਆ, ਤਾਂ ਉਹ ਘੱਟ ਆ। ਲੇਕਿਨ ਹਰ ਵਾਰ ਦੀ ਤਰ੍ਹਾਂ ਅਸੀਂ ਇਸ ਇਹੀ ਟੀਚਾ ਰੱਖਦੇ ਹਾਂ ਵੀ ਦੋ ਢਾਈ ਸੌ ਸਟੂਡੈਂਟ, ਦੋ ਸੌ, ਦੋ ਸੌ ਪਲੱਸ ਸਟੂਡੈਂਟ ਇੱਥੇ ਐਡਮਿਸ਼ਨ ਲਵੇ। ਤੇ ਇਸ ਬੇਸ ਤੇ ਜਿਹੜੇ ਨਾਲ ਦੇ ਨਾ ਆਲੇ ਦੁਆਲੇ ਦੇ ਦੇਖੀਏ ਤਾਂ ਇੱਥੇ ਸਕੂਲ ਬਹੁਤ ਕਾਫੀ ਹਨ। ਅਸੀਂ ਉੱਥੇ ਜਾ ਕੇ ਬੱਚਿਆਂ ਨੂੰ ਆਪਣੇ ਕਾਲਜ ਬਾਰੇ ਦੱਸਦੇ ਹਾਂ, ਗਾਈਡ ਕਰਦੇ ਹਾਂ ਕਿ ਵ- ਵੱਧੋ ਵੱਧ ਬੱਚੇ ਜਿਹੜੇ ਹੈਗੇ ਉਹ ਇੱਥੇ ਆ ਕੇ ਐਡਮਿਸ਼ਨ ਲੈਣ। ਬਾਕੀ ਜਿਵੇਂ ਜਿਵੇਂ ਸ- ਇਸ ਕੋਈ ਵੀ ਕਾਲਜ ਹੈ, ਉਹ ਸਮੇਂ ਦੇ ਅਕੋਰਡਿੰਗਲੀ ਜਿਹੜਾ ਹੈ ਉਹ ਤਰੱਕੀ ਕਰਦਾ। ਹੁਣ ਸਾਨੂੰ ਪੂਰੀ ਆਸ ਆ ਕਿ ਮੈਡਮ ਸਾਡੇ ਕੋਲੇ ਐਜ਼ ਏ ਪ੍ਰਿੰਸੀਪਲ ਆ ਗਏ ਆ। ਅਸੀਂ ਮੈਡਮ ਦੀ ਰਹਿਨੁਮਾਈ ਹੇਠ ਜਿਵੇਂ ਮੈਡਮ ਸਾਨੂੰ ਡਾਇਰੈਕਸ਼ਨ ਦੇਣਗੇ, ਵਿਚਾਰ ਦੇਣਗੇ, ਅਸੀਂ ਉਸ ਹਿਸਾਬ ਨਾਲ ਕੰਮ ਕਰਾਂਗੇ ਔਰ ਸਕੂਲਾਂ 'ਚ ਜਾ ਕੇ ਵੱਧ ਤੋਂ ਵੱਧ ਇਸ ਕਾਲਜ ਦੇ ਵਿੱਚ ਜਿਹੜੀ ਹੈਗੀ ਆ ਉਹ ਗਿਣਤੀ ਵਧਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਜਿਹੜੇ ਦੋ ਨਵੇਂ ਕੋਰਸਿਸ ਆਏ ਆ, B S C ਇੱਕ ਬੀਐਸਸੀ ਔਰ ਬੀਏ ਜਿਹੜਾ ਅਸੀਂ ਐਚਈਆਈਐਸ ਦੇ ਅਧੀਨ ਚਲਾ ਰਹੇ ਹਾਂ, ਉਸ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਕੁਝ ਸਟੂਡੈਂਟ ਸਾਡੇ ਕੋਲੇ ਆ ਜਾਣ ਔਰ ਡੇ ਬਾਈ ਡੇ ਇਹ ਅਸੀਂ ਇਸ ਨੂੰ ਇਨਕਰੀਜ਼ ਕਰੀਏ।
ਸਰ ਬਿਲਕੁਲ ਸਰ, ਜਿਹੜੇ ਤੁਸੀਂ ਕੋਰਸਿਸ ਦੱਸੇ ਨੇ ਉਹ ਵਰਤੀ ਹੈਗੇ ਨੇ? ਕਹਿਣ ਦਾ ਭਾਵ ਹੈ ਵੀ ਬੱਚੇ ਇਹਨਾਂ ਨੂੰ ਕਰਕੇ ਆਪਦਾ ਚੰਗਾ ਭਵਿੱਖ ਸਿਰਜ ਸਕਦੇ ਨੇ?
ਹਾਂਜੀ, ਬਿਲਕੁਲ ਬਿਲਕੁਲ। ਇਹ ਜਿਹੜੇ ਐਚਈਆਈਐਸ ਦੇ ਰਿਲੇਟਡ ਜਿਹੜੇ ਦੋ ਕੋਰਸਿਸ ਦਿੱਤੇ ਆ, ਉਹਨਾਂ ਦਾ ਫਿਊਚਰ ਬਹੁਤ ਬ੍ਰਾਈਟ ਹੈ। ਇਹਨਾਂ ਦੀ ਬਹੁਤ ਬਹੁਤ ਡਿਮਾਂਡ ਆ। ਜਿਵੇਂ ਕਿ ਬੀਐਸਸੀ ਲੈਬ ਟੈਕਨੋਲੋਜੀ ਦਾ ਕੋਰਸ ਹੈ, ਬੱਚੇ ਇਸ ਨੂੰ ਇਸ ਕੋਰਸ ਨੂੰ ਕਰਕੇ ਬਾਅਦ ਦੇ ਵਿੱਚ ਚੰਡੀਗੜ੍ਹ ਪੀਜੀਆਈ ਦੇ ਵਿੱਚ ਬੱਚੇ ਜਿਹੜੇ ਹੈ ਉਹ ਆਪਣਾ ਭਵਿੱਖ ਬਣਾ ਸਕਦੇ ਆ। ਤੇ ਜਿਹੜਾ ਬੀਏ ਐਸਥੈਟਿਕ ਦਾ ਕੋਰਸ ਹੈ, ਬਿਊਟੀ ਥੈਰੇਪੀ ਦਾ, ਉਹ ਵੀ ਜਿਹੜਾ ਹੈ ਇੱਕ ਜੌਬ ਓਰੀਐਂਟਡ ਕੋਰਸ ਆ। ਬੱਚੇ ਇਹ ਕੋਰਸ ਕਰਨ ਤੋਂ ਬਾਅਦ ਆਪਣਾ ਜਿਹੜਾ ਹੈਗਾ ਭਵਿੱਖ।
ਸਰ, ਆਮ ਤੌਰ 'ਤੇ ਆਪਾਂ ਦੇਖਦੇ ਹਾਂ ਜਿਵੇਂ ਪ੍ਰਾਈਵੇਟ ਕਾਲਜਸ 'ਚ ਕੀ ਹੁੰਦਾ, ਜਿਵੇਂ ਕੋਈ ਕੋਰਸ ਹੁੰਦਾ ਤਾਂ ਜਦੋਂ ਕੋਰਸ ਕੰਪਲੀਟ ਹੁੰਦਾ ਤਾਂ ਪਲੇਸਮੈਂਟ ਦੀ ਸੁਵਿਧਾ ਵੀ ਉੱਥੇ ਦਿੱਤੀ ਜਾਂਦੀ ਹੈ, ਤਾਂ ਕਿਤੇ ਨਾ ਕਿਤੇ ਇੱਥੇ ਵੀ ਉਹ ਆਪਾਂ ਪਲੇਸਮੈਂਟ ਦਾ ਜਿਹੜਾ ਮੋਡਿਊਲ ਹੈਗਾ ਉਹ ਕਰ ਸਕਦੇ ਹਾਂ?
ਉਹ ਟਾਈਮ ਟੂ ਟਾਈਮ ਜਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਕੋਸ਼ਿਸ਼ ਸਾਡੇ ਵੱਲੋਂ ਜਾਰੀ ਹੋਊਗੀ, ਸਰਕਾਰ ਵੱਲੋਂ ਵੀ ਅਸੀਂ ਸਰਕਾਰ ਵੱਲੋਂ ਵੀ ਕੋਸ਼ਿਸ਼ ਜਾਰੀ ਆ।
ਜੀ।
ਉਹਨਾਂ ਨੇ ਜਿਹੜੇ ਨਵੇਂ ਕਾਲਜਾਂ ਦੇ ਵਿੱਚ ਜਿਹੜੇ ਨਵੇਂ ਕੋਰਸ ਸ਼ੁਰੂ ਕੀਤੇ ਆ, ਉਹਨਾਂ ਦੇ ਵਿੱਚ ਉਹ ਬਹੁਤ ਆਪਣਾ ਯੋਗਦਾਨ ਦੇ ਰਹੇ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਜੌਬ ਜਿਹੜੀ ਹੈਗੀ ਆ, ਓਰੀਐਂਟਡ ਕੋਰਸ ਜਿਹੜੇ ਹੈ, ਉਹ ਕੋਸ਼ਿਸ਼ ਕਰਾਂਗੇ ਕਿ ਅਸੀਂ ਕੰਪਨੀਆਂ ਨਾਲ ਟਾਈ ਅਪ ਕਰਕੇ ਜਿਹੜੇ ਹੈਗੇ ਉਹ ਜੋਬ ਉਹ ਜੋਬ ਓਰੀਐਂਟਡ ਬਣਾ ਦਈਏ ਤਾਂ ਕਿ ਆਉਣ ਵਾਲੇ ਬੱਚਿਆਂ ਨੂੰ ਇਸ ਦੀ ਸੁਵਿਧਾ ਮਿਲੇ। Thank you.
ਅ, ਹਾਂਜੀ ਸਰ, ਤੁਹਾਡਾ ਨਾਮ ਜੀ?
ਮੈਂ ਮੇਰਾ ਨਾਮ ਅਮਰਜੀਤ ਸਿੰਘ ਹੈ।
ਜੀ ਸਰ, ਕਿਸ ਤਰ੍ਹਾਂ ਦੇਖਦੇ ਹੋ ਮੈਮ ਦੀ ਅੱਜ ਜੁਆਇਨਿੰਗ ਹੋਈ ਹੈ ਇੱਥੇ ਕਾਲਜ?
ਅੱਜ ਇਸ doctor B R Ambedkar government college Roshanwala ਦੇ ਵਿੱਚ ਮੈਡਮ ਰਚਨਾ ਭਾਰਦਵਾਜ ਜੀ ਨੇ ਬਤੌਰ ਪ੍ਰਿੰਸੀਪਲ ਜੁਆਇਨ ਕੀਤਾ ਹੈ। ਉਹਨਾਂ ਦੀ ਤਕਰੀਬਨ ਤੀਹ ਸਾਲ ਦਾ ਐਕਸਪੀਰੀਅੰਸ ਹੈ। ਉਹਨਾਂ ਨੇ ਸਰਕਾਰੀ ਮਹਿੰਦਰਾ ਕਾਲਜ ਪਟਿਆਲਾ ਵਿਖੇ ਬਤੌਰ ਕੈਮਿਸਟਰੀ ਦੇ ਪ੍ਰੋਫੈਸਰ ਵਾਂਗੂ ਵਜੋਂ ਆਪਣੀ ਡਿਊਟੀ ਨਿਭਾਈ ਹੈ ਤੇ ਹੁਣ ਜਿਹੜੀਆਂ ਸਰਕਾਰ ਵਜੋਂ ਪ੍ਰਮੋਸ਼ਨਸ ਕੀਤੀਆਂ ਗਈਆਂ ਸੀ, ਉਹਨਾਂ ਦੇ ਵਿੱਚੋਂ ਉਹਨਾਂ ਨੂੰ ਇਸ ਇਹ ਸਟੇਸ਼ਨ ਜਿਹੜਾ ਹੈ ਐਲੋਕੇਸ਼ਨ ਕੀਤਾ ਗਿਆ ਸੀ ਤੇ ਅੱਜ ਉਹਨਾਂ ਨੇ ਦੁਪਹਿਰ ਤੋਂ ਪਹਿਲਾਂ ਆਪਣੇ ਸਟੇਸ਼ਨ ਦਾ ਆਪਣਾ ਚਾਰਜ ਸੰਭਾਲ ਲਿਆ ਹੈ। ਔਰ ਜੇ ਜਿੱਥੋਂ ਤੱਕ ਇਸ ਕਾਲਜ ਦਾ ਸਵਾਲ ਹੈ, ਇਹ ਕਾਲਜ ਤਕਰੀਬਨ ਤਿੰਨ ਚਾਰ ਸਾਲ ਪੁਰਾਣਾ ਹੈ। ਇਹ ਨਵਾਂ ਹੀ ਸ਼ੁਰੂ ਕੀਤਾ ਗਿਆ ਸੀਗਾ। ਇਹਦੇ ਵਿੱਚ ਕੁਝ ਕੋਰਸਿਸ ਜਿਹੜੇ ਚੱਲ ਰਹੇ ਨੇ, ਬੀਏ ਬੀਕਾਮ ਦਾ ਕੋਰਸ ਚੱਲ ਰਿਹਾ ਹੈ ਤੇ ਇਸ ਸਾਲ ਪੰਜਾਬ ਸਰਕਾਰ ਨੇ ਸਾਰੇ ਹੀ ਗਵਰਨਮੈਂਟ ਕਾਲਜਸ ਦੇ ਵਿੱਚ ਸਤਾਰਾਂ ਨਵੇਂ ਕਿੱਤਾ ਮੁਖੀ ਕਾਲਜ ਜਿਹੜੇ ਕੋਰਸਿਸ ਨੇ ਉਹ ਸ਼ੁਰੂ ਸ਼ੁਰੂ ਕੀਤੇ ਹਨ। ਉਹਦੇ ਵਿੱਚ ਅਲੱਗ-ਅਲੱਗ ਕਾਲਜ ਨੂੰ ਅਲੱਗ-ਅਲੱਗ ਕੋਰਸਿਸ ਜਿਹੜੇ ਅਲਾਟ ਕੀਤੇ ਹਨ। ਇਹ ਜਿਹੜੇ ਕੋਰਸਿਸ ਨੇ, ਇਹ ਸਕਿੱਲ ਡਿਵੈਲਪਮੈਂਟ ਦੇ ਨਾਲ ਜਿਹੜੇ ਸਕਿੱਲ ਡਿਵੈਲਪਮੈਂਟ ਵਿਦਿਆਰਥੀਆਂ ਦਾ ਐਨਹਾਂਸ ਕਰਨਗੇ। ਜਿਵੇਂ ਕਿ ਇੱਥੇ ਐਸਥੈਟਿਕਸ ਐਂਡ ਬਿਊਟੀ ਥੈਰੇਪੀ ਦਾ ਇੱਕ ਕੋਰਸ ਚਲਾਇਆ ਗਿਆ ਹੈ। ਉਹਦੇ ਨਾਲ ਜਿਹੜਾ ਦੂਸਰਾ ਕੋਰਸ ਹੈ ਬੀਐਸਸੀ ਮੈਡੀਕਲ ਲੈਬੋਰੇਟਰੀ ਟੈਕਨੋਲੋਜੀ ਦਾ। ਇਹ ਇੱਕ ਹਾਈ ਐਂਡ ਕੋਰਸਿਸ ਨੇ। ਇਹ ਕੋਰਸਿਸ ਵਿਦਿਆਰਥੀ ਚਾਰ, because these are the four year courses, after finishing their degree of four years ਵਿਦਿਆਰਥੀਆਂ ਨੂੰ ਜਿਹੜਾ ਹੈ ਉਹ ਆਪਣਾ ਕੋਈ ਰੋਜ਼ਗਾਰ ਉਹ ਚਲਾ ਸਕਦੇ ਹਨ ਔਰ ਉਹ ਹਸਪੀਟਲਸ ਦੇ ਨਾਲ ਜਿਹੜਾ ਹੈ ਪ੍ਰਾਈਵੇਟ ਦੇ ਨਾਲ ਜਾਂ ਗਵਰਨਮੈਂਟ ਦੇ ਨਾਲ ਜਿਹੜਾ ਕੰਮ ਕਰ ਸਕਦੇ ਹਨ। ਇਹ ਇਸ ਤਰ੍ਹਾਂ ਦੇ ਕੋਰਸ ਜਿਹੜੇ ਨੇ ਚਲਾਏ ਗਏ ਹਨ। ਕੁਝ ਜਿਹੜੇ ਨੇ ਇਸ ਤਰ੍ਹਾਂ ਦੇ ਕੋਰਸ ਨੇ, ਵਿਦਿਆਰਥੀ ਉਹ ਕਰਕੇ ਆਪਣਾ ਜਿਹੜਾ ਸੈਲਫ ਕੋਈ ਆਪਣੀ ਕੋਈ ਆਪਣਾ ਇੰਸਟੀਚਿਊਟ ਸ਼ੁਰੂ ਕਰ ਸਕਦਾ ਹੈ ਜਾਂ ਟ੍ਰੇਨਿੰਗ ਸੈਂਟਰ ਸ਼ੁਰੂ ਕਰ ਸਕਦਾ ਹੈ ਜਾਂ ਆਪਣੇ ਇੱਕ ਰੁਜ਼ਗਾਰ ਦਾ ਜਿਹੜਾ ਹੈ ਉਹ ਅ, ਔਰ ਆਪਣੇ ਆਪ ਨੂੰ ਜਿਹੜਾ ਐਸਟੈਬਲਿਸ਼ ਕਰ ਸਕਦਾ ਹੈ। ਤੇ ਸਰ ਅੱਜ ਜਿਵੇਂ ਜਦੋਂ ਦੀ ਇਹ ਸਰਕਾਰਾਂ ਆਈਆਂ ਹਨ, ਉਹਨਾਂ ਨੇ ਇਸ ਸਰਕਾਰ ਨੇ ਅ, ਪਿਛਲੇ ਸਮੇਂ ਦੌਰਾਨ ਵੀ ਜਿਹੜੀਆਂ ਹੈ ਕਾਲਜਸ ਨੂੰ ਡਿਫਰੈਂਟ ਤਰੀਕੇ ਦੇ ਨਾਲ ਜਿਹੜੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਕਿਉਂਕਿ ਅੱਜ ਕੱਲ੍ਹ ਜਿਹੜਾ ਹੈ ਡਿਜੀਟਲ ਜ਼ਮਾਨਾ ਹੈ ਤੇ ਡਿਜੀਟਲ ਸਕਰੀਨਸ ਜਿਹੜੀਆਂ ਲਗਵਾਈਆਂ ਹਨ, ਜਿੰਨੇ ਵੀ ਸਾਡੇ ਕਲਾਸਰੂਮਸ ਹਨ ਉਹ ਸਾਰੇ ਸਮਾਰਟ ਕਲਾਸਰੂਮਸ ਬਣ ਗਏ ਹਨ। ਉਹਦੇ ਨਾਲ ਉਹਨਾਂ ਦੀ ਵਾਈਫਾਈ ਕਨੈਕਟੀਵਿਟੀ ਹੈ। ਵਿਦਿਆਰਥੀਆਂ ਨੂੰ ਇਹ ਇਸ ਇਸ ਤੋਂ ਜਿਹੜੀ ਇਸ ਜਿਹੜੇ ਟੀਚਰਸ ਨੇ ਉਹ ਇਹਨਾਂ ਏਡਸ ਨੂੰ ਯੂਜ਼ ਕਰਦੇ ਹਨ ਤੇ ਵਿਦਿਆਰਥੀਆਂ ਦੀ ਬਹੁਤ ਹੀ ਲਾਹੇਵੰਦ ਹਨ। ਇਸੇ ਤਰ੍ਹਾਂ ਹੀ ਜਿਵੇਂ ਸਾਡੇ, because ਜਿਹੜੇ ਇਹ ਵਾਲੇ ਕਾਲਜਸ ਨੇ, ਇਹਨਾਂ ਦੇ ਵਿੱਚ ਵਿਦਿਆਰਥੀ ਜਿਹੜੇ ਗਰੀਬ ਤਬਕੇ ਤੋਂ ਜਿਹੜੇ ਵਿਦਿਆਰਥੀ ਨੇ ਉਹ ਜ਼ਿਆਦਾ ਇਹਨਾਂ ਕਾਲਜਾਂ ਦੇ ਵਿੱਚ ਭਾਗ ਲੈਂਦੇ ਹਨ। ਸਾਡੇ ਕੋਲ ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਹੈ, ਉਹਦੇ 'ਚ ਵਿਦਿਆਰਥੀ ਜਿਹੜੇ ਐਸਸੀ ਵਿਦਿਆਰਥੀ ਨੂੰ ਬੜਾ ਨੋਮੀਨਲ ਫੀਸ ਉਹਨਾਂ ਨੂੰ ਦੇਣੀ ਪੈਂਦੀ ਹੈ, ਬਾਕੀ ਸਾਰਾ ਖਰਚਾ ਜਿਹੜਾ ਸਰਕਾਰ ਉਹਨਾਂ ਨੂੰ ਸਕਾਲਰਸ਼ਿਪ ਵਜੋਂ ਦਿੰਦੀ ਹੈ, ਸੋ that ਇਹ ਬੱਚੇ ਜਿਹੜੇ ਨੇ ਗਰੀਬ ਤਬਕੇ ਦੇ, ਇਹ ਪੜ੍ਹ ਸਕਣ, ਆਉਣ ਵਾਲੇ ਸਮੇਂ ਦੇ ਵਿੱਚ ਇਹ ਆਪਣੇ ਆਪ ਨੂੰ ਕੋਈ ਵੀ ਕਿੱਤੇ ਦੇ ਵਿੱਚ ਜਿਹੜਾ ਐਸਟੈਬਲਿਸ਼ ਕਰ ਸਕਣ ਤੇ ਜਿਹੜੀ ਆਪਣੀ ਉਹਨਾਂ ਦੀਆਂ ਘਰਾਂ ਦੀਆਂ ਪ੍ਰੋਬਲਮਸ ਨੇ ਉਹਨਾਂ ਨੂੰ ਉਹ ਦੂਰ ਕਰ ਸਕਣ। ਮੇਨ ਜਿਹੜਾ ਇਹ ਸਰਕਾਰ ਦਾ ਜਿਹੜਾ ਇਹ ਏਜੰਡਾ ਹੈ, ਇਹ ਸਰਕਾਰੀ ਕਾਲਜਾਂ ਦੇ ਵਿੱਚ ਬਖੂਬੀ ਸਮੇਂ-ਸਮੇਂ ਸਿਰ ਜਿਹੜੀਆਂ ਗ੍ਰਾਂਟਸ ਦੇ ਕੇ ਗਵਰਨਮੈਂਟ ਜਿਹੜਾ ਹੈ ਇਸ ਚੀਜ਼ ਨੂੰ ਬੜੀ ਬਖੂਬੀ ਨਿਭਾ ਰਹੀਆਂ ਹਨ। ਔਰ ਸਾਨੂੰ ਆਸ ਹੈ ਕਿ ਜੇ ਇਸੇ ਤਰ੍ਹਾਂ ਦੇ ਪ੍ਰੋਗਰਾਮ ਚੱਲਦੇ ਰਹਿਣਗੇ ਤੇ ਸਾਡੇ ਜਿੰਨੇ ਵੀ ਲੜਕੀਆਂ, ਖਾਸ ਕਰਕੇ ਜਿਹੜੀਆਂ ਗਰੀਬ ਤਬਕੇ ਨਾਲ ਬਿਲੋਂਗ ਕਰਦੀਆਂ ਹਨ, ਕੋਈ ਕੋਰਸ ਕਰਕੇ ਉਹ ਆਪਣਾ ਕਿੱਤਾ ਸ਼ੁਰੂ ਕਰ ਸਕਦੀਆਂ ਹਨ, ਤਾਂ ਉਸ ਉਹ ਸੈਲਫ ਡਿਪੈਂਡੈਂਟ ਹੋ ਜਾਣਗੀਆਂ, ਤਾਂ ਉਹ ਹੋਰਾਂ ਵਾਸਤੇ ਰੁਜ਼ਗਾਰ ਵੀ ਜਨਰੇਟ ਕਰ ਸਕਦੀਆਂ ਹਨ। ਤਾਂ ਇਸ ਕਰਕੇ
ਸਰ, ਬਿਊਟੀ ਨਾਲ ਰਿਲੇਟਡ ਜਿਹੜੇ ਕੋਰਸ ਤੁਸੀਂ ਦੱਸੇ ਨੇ ਵੀ ਲੜਕੀਆਂ ਲਈ ਕਿੰਨੇ ਕੁ ਫਾਇਦੇਮੰਦ ਹੋਣਗੇ? ਕਿਉਂਕਿ ਅੱਜ ਕੱਲ੍ਹ ਦਾ ਆਪਾਂ ਦੇਖਦੇ ਹਾਂ ਬਿਊਟੀ ਰਿਲੇਟਡ ਕੋਰਸ ਸਰਕਾਰੀ ਕਾਲਜ 'ਚ ਬਹੁਤ ਘੱਟ ਦੇਖਣ ਨੂੰ ਮਿਲਦੇ ਸੀ। ਇਹ ਇੱਕ ਇਹ ਵੀ ਇੱਕ ਤਰ੍ਹਾਂ ਦਾ ਇਨੋਵੇਟਿਵ ਆਈਡੀਆ ਪੰਜਾਬ ਸਰਕਾਰ ਵੱਲੋਂ।
ਹਾਂਜੀ, ਜਿਹੜੇ ਮੈਂ ਦੱਸ ਰਿਹਾ ਕਿ ਜਿਹੜੇ ਪੰਜਾਬ ਸਰਕਾਰ ਨੇ ਸਤਾਰਾਂ ਕੋਰਸਿਸ ਜਿਹੜੇ ਆਇਡੈਂਟੀਫਾਈ ਕੀਤੇ ਨੇ, ਜਿਹੜੇ ਹਾਈ ਐਂਡ ਕੋਰਸਿਸ ਨੇ, ਉਹ ਡਾਇਰੈਕਟਲੀ ਜਿਹੜੇ ਸਕਿੱਲ ਦੇ ਨਾਲ ਰਿਲੇਟਡ ਹਨ। ਜਿਵੇਂ ਇਸ ਕਾਲਜ ਦੇ ਵਿੱਚ ਆਸਥੈਟਿਕਸ ਐਂਡ ਬਿਊਟੀ ਜਿਹੜੀ ਥੈਰੇਪੀ ਦਾ ਕੋਰਸ ਸ਼ੁਰੂ ਕੀਤਾ ਹੈ, ਉਹ ਵਿਦਿਆਰਥੀ ਕਰਕੇ ਆਪਣਾ ਕੰਮ ਜਿਹੜਾ ਸ਼ੁਰੂ ਕਰ ਸਕਦੇ ਨੇ, ਖਾਸ ਕਰਕੇ ਜਿਹੜੇ ਵਿਦਿਆਰਥਣਾਂ ਹਨ, ਕਿਉਂਕਿ ਇਸ ਤਰ੍ਹਾਂ ਦੇ ਕੋਰਸ ਜਿਹੜੇ ਪਹਿਲਾਂ ਕਾਲਜ ਦੇ ਵਿੱਚ ਨਹੀਂ ਚੱਲਦੇ, ਤਾਂ ਇਸ ਕਰਕੇ ਇਹਨਾਂ ਇਹਨਾਂ ਕੋਰਸਾਂ ਤੋਂ ਵਿਦਿਆਰਥੀਆਂ ਨੂੰ ਫਾਇਦਾ ਹੋਏਗਾ। ਮੈਡੀਕਲ ਲੈਬੋਰਟਰੀ ਟੈਕਨੋਲੋਜੀ ਦਾ ਕੋਰਸ ਕਰਕੇ ਬੰਦਾ ਵਿਦਿਆਰਥੀ ਆਪਣੀ ਲੈਬ ਖੋਲ੍ਹ ਕਰ ਸਕਦਾ ਹੈ, ਕਿਉਂਕਿ ਅੱਜ ਕੱਲ੍ਹ ਟੈਸਟਿੰਗ ਜਿਹੜੀ ਹੁੰਦੀ ਹੈ ਸਾਰੀ, ਤਾਂ ਉਹਦੇ ਵਿੱਚ ਹਸਪੀਟਲ ਦੇ ਵਿੱਚ ਜੌਬ ਕਰ ਸਕਦਾ ਹੈ। ਤਾਂ ਇਸ ਤਰ੍ਹਾਂ ਉਹ ਸੈਲਫ ਡਿਪੈਂਡੈਂਟ ਇਹ ਹੋ ਸਕਦਾ। ਇਹਦੇ ਨਾਲ ਨਾਲ ਹੋਰ ਵੀ ਟਰੂ ਟੂਰਿਜ਼ਮ ਐਂਡ ਟਰੈਵਲ ਦਾ ਇੱਕ ਕੋਰਸ ਗਵਰਨਮੈਂਟ ਨੇ ਉਹ ਵੀ ਦਿੱਤਾ ਹੈ। ਮੀਡੀਆ ਡਿਜ਼ਾਈਨ ਦੇ ਕੋਰਸਿਸ ਹਨ, ਕੁਝ ਜਿਹੜੇ ਨੇ ਟੈਕਸ ਪਲੈਨਿੰਗ ਦੇ ਕੋਰਸਿਸ ਨੇ ਜਿਹੜੇ ਗਵਰਨਮੈਂਟ ਨੇ, ਇੰਸ਼ੋਰੈਂਸ ਨਾਲ ਰਿਲੇਟਡ ਕੁਝ ਪ੍ਰੋਗਰਾਮਸ ਨੇ ਜਿਹੜੇ ਗਵਰਨਮੈਂਟ ਨੇ ਇਹਨਾਂ ਸਤਾਰਾਂ ਕੋਰਸਾਂ ਦੇ ਵਿੱਚ ਉਲੀਕੇ ਹਨ। ਉਹ ਡਿਫਰੈਂਟ ਗਵਰਨਮੈਂਟ ਕਾਲਜਸ ਨੂੰ ਇਹ ਅਲਾਟ ਕੀਤੇ ਹਨ ਔਰ ਇਹਨਾਂ ਦਾ ਵਧੀਆ ਹੁੰਗਾਰਾ ਜਿਹੜਾ ਹੈ, ਭਰਵਾਂ ਹੁੰਗਾਰਾ ਵਿਦਿਆਰਥੀਆਂ ਵੱਲੋਂ ਮਿਲ ਰਿਹਾ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਅਸੀਂ ਇੱਕ ਫੋਰਸ ਤਿਆਰ ਕਰ ਸਕਾਂਗੇ ਜਿਹੜੀ ਕਿ ਸੈਲਫ ਸਕਿੱਲ ਓਰੀਐਂਟਡ ਹੋਵੇ, ਤਾਂ ਉਹ ਆਪਣੇ ਸੈਲਫ ਜਿਹੜੀ ਡਿਪੈਂਡੈਂਟ ਹੋ ਸਕਣ।
ਠੀਕ ਹੈ, thank you.
Thank you.